ਦੋ ਹਜ਼ਾਰ ਸਤਾਈ ਵਿੱਚ ਪੰਜਾਬ 'ਚ ਸਰਕਾਰ ਬਣਾਉਣ ਦਾ ਦਾਅਵਾ ਕਰਨ ਵਾਲੀ ਕਾਂਗਰਸ ਖੁਦ ਹੀ ਬੁਰੀ ਤਰ੍ਹਾਂ ਫੁੱਟ ਦਾ ਸ਼ਿਕਾਰ ਹੈ। ਲੁਧਿਆਣਾ ਪੱਛਮੀ ਹਲਕੇ ਦੀ ਜਿਮਨੀ ਚੋਣ ਦੌਰਾਨ ਪੰਜਾਬ ਕਾਂਗਰਸ ਦੀ ਫੁੱਟ ਪੂਰੀ ਤਰ੍ਹਾਂ ਜਗਜ਼ਾਹਿਰ ਹੋ ਗਈ ਹੈ, ਪਰ ਹੁਣ ਜਾਣਕਾਰੀ ਮਿਲੀ ਹੈ ਵੀ ਕਾਂਗਰਸ ਦੀ ਹਾਈ ਕਮਾਂਡ ਇਸ ਫੁੱਟ ਉੱਪਰ ਬਹੁਤ ਗੰਭੀਰਤਾ ਨਾਲ ਵਿਚਾਰ ਕਰ ਰਹੀ ਹੈ ਔਰ ਬੜਾ ਸਖਤ ਸਟੈਂਡ ਲੈ ਰਹੀ ਹੈ। ਸ਼ਾਇਦ ਇਹੀ ਇੱਕ ਕਾਰਨ ਹੈ ਵੀ ਜਿਹੜਾ ਭਾਰਤ ਭੂਸ਼ਣ ਆਸ਼ੂ, ਪ੍ਰਗਟ ਸਿੰਘ ਤੇ ਇਸੇ ਤਰ੍ਹਾਂ ਕਿੱਕੀ ਢਿੱਲੋਂ ਵੱਲੋਂ ਪਿਛਲੇ ਦਿਨੀ ਆਪਣੇ ਅਹੁਦਿਆਂ ਤੋਂ ਅਸਤੀਫੇ ਦਿੱਤੇ ਸੀ, ਉਹਦੇ ਸਬੰਧ ਵਿੱਚ ਹਾਈ ਕਮਾਂਡ ਨੇ ਬੜੀ ਸਖਤੀ ਨਾਲ ਅਸਤੀਫੇ ਪ੍ਰਵਾਨ ਕਰਕੇ ਇਹਨਾਂ ਤਿੰਨਾਂ ਆਗੂਆਂ ਨੂੰ ਗੁੱਡ ਲੱਕ ਕਹਿ ਦਿੱਤਾ ਹੈ ਔਰ ਇਹ ਸੰਕੇਤ ਦਿੱਤੇ ਲੱਗਦੇ ਨੇ ਹਾਈ ਕਮਾਂਡ ਵੱਲੋਂ ਵੀ ਭਵਿੱਖ ਵਿੱਚ ਜਿਹੜਾ ਇਸ ਮਨਮਾਨੇ ਢੰਗ ਨਾਲ ਆਪਣੀ ਗੱਲ ਮਨਵਾਉਣ ਦਾ ਯਤਨ ਕਰੇਗਾ, ਉਹਦੇ ਨਾਲ ਹਾਈ ਕਮਾਂਡ ਇਸੇ ਤਰ੍ਹਾਂ ਨਜਿੱਠੇਗੀ। ਦਰਅਸਲ ਜਿਮਨੀ ਚੋਣ ਦੌਰਾਨ ਕੈਂਡੀਡੇਟ ਸੀ ਭਾਰਤ ਭੂਸ਼ਣ ਆਸ਼ੂ, ਪੰਜਾਬ ਕਾਂਗਰਸ ਦੇ ਵਰਕਿੰਗ ਪ੍ਰੈਜ਼ੀਡੈਂਟ, ਸਾਬਕਾ ਮੰਤਰੀ, ਸੀਨੀਅਰ ਲੀਡਰ, ਔਰ ਇਹ ਵੀ ਕਿਹਾ ਜਾਂਦਾ ਵੀ ਹਾਈ ਕਮਾਂਡ ਦੇ ਵੀ ਨਜ਼ਦੀਕੀ ਨੇ, ਰਾਹੁਲ ਗਾਂਧੀ ਨਾਲ ਨੇੜਲੀ ਸਾਂਝ ਹੈ। ਪਰ ਇਲੈਕਸ਼ਨ ਦੌਰਾਨ ਜੋ ਵਾਪਰਿਆ ਉਹ ਬੜਾ ਹੈਰਾਨੀਜਨਕ ਸੀ। ਇਹ ਸਾਰੀ ਇਲੈਕਸ਼ਨ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਜਿਹੜੇ ਲੁਧਿਆਣੇ ਦੇ ਸੰਸਦ ਮੈਂਬਰ ਵੀ ਨੇ, ਔਰ ਇਸੇ ਤਰ੍ਹਾਂ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਤੇ ਸਾਬਕਾ ਮੁੱਖ ਮੰਤਰੀ ਤੇ ਸੀਨੀਅਰ ਕਾਂਗਰਸੀ ਲੀਡਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਸਮੁੱਚੀ ਕੰਪੇਨ ਵਿੱਚੋਂ ਬਾਹਰ ਰੱਖਿਆ ਗਿਆ। ਇਹ ਚੋਣ ਪ੍ਰਚਾਰ ਦੌਰਾਨ ਇਹਨਾਂ ਤਿੰਨਾਂ ਲੀਡਰਾਂ ਨੂੰ ਕਿਹਾ ਜਾਂਦਾ ਵੀ ਨਾ ਤੇ ਸੱਦਿਆ ਗਿਆ। ਜੇ ਕਿਤੇ ਰਾਜਾ ਵੜਿੰਗ ਇੱਕ ਵਾਰੀ ਖੁਦ ਭਾਰਤ ਭੂਸ਼ਣ ਆਸ਼ੂ ਦੇ ਘਰ ਗਏ ਤੇ ਉਹ ਅੱਖ ਫੇਰ ਕੇ ਕਿਤੇ ਹੋਰ ਚਲ ਗਏ ਆਸ਼ੂ ਸਾਹਿਬ, ਤੇ ਉਹ ਮਿਲੇ ਬਿਨਾਂ ਹੀ ਉਹਨਾਂ ਨੂੰ ਵਾਪਸ ਆਉਣਾ ਪਿਆ। ਔਰ ਬੜੇ ਹੀ ਹੈਰਾਨੀਜਨਕ ਢੰਗ ਨਾਲ ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਸਪੋਰਟ ਵਿੱਚ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਘੁੰਮ ਰਹੇ ਸੀ, ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਜੀਵਨ ਗਰਗ ਲਈ ਵੋਟਾਂ ਮੰਗਣ ਲਈ ਕੇਂਦਰੀ ਮੰਤਰੀ ਰਵਨੀਤ ਬਿੱਟੂ, ਇਸੇ ਤਰ੍ਹਾਂ ਕਈ ਹੋਰ ਕੌਮੀ ਲੀਡਰ ਤੇ ਸਟੇਟ ਦੇ ਲੀਡਰ ਵੋਟਾਂ ਮੰਗਣ ਲਈ ਘੁੰਮ ਰਹੇ ਸੀ। ਉੱਥੇ ਪੰਜਾਬ ਕਾਂਗਰਸ ਦੀ ਸਮੁੱਚੀ ਸੀਨੀਅਰ ਲੀਡਰਸ਼ਿਪ ਜਿਹੜੀ, ਉਹਨਾਂ ਨੂੰ ਇਸ ਚੋਣ ਪ੍ਰਚਾਰ ਵਿੱਚ ਵੜਨ ਵੀ ਨਹੀਂ ਦਿੱਤਾ ਗਿਆ। ਔਰ ਇਸ ਚੋਣ ਪ੍ਰਚਾਰ ਦੀ ਅਗਵਾਈ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ, ਸਾਬਕਾ ਮੰਤਰੀ ਰਾਣਾ ਗੁਰਜੀਤ ਸਿੰਘ ਤੇ ਸਾਬਕਾ ਮੰਤਰੀ ਪ੍ਰਗਟ ਸਿੰਘ ਕਰਦੇ ਰਹੇ। ਤੇ ਜਦੋਂ ਚੋਣਾਂ ਦੇ ਨਤੀਜੇ ਆ ਗਏ, ਆਸ਼ੂ ਸਾਹਿਬ ਹਾਰ ਗਏ, ਤੇ ਸਭ ਤੋਂ ਪਹਿਲਾਂ ਭਾਰਤ ਭੂਸ਼ਣ ਆਸ਼ੂ ਨੇ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਤੇ ਫਿਰ ਪ੍ਰਗਟ ਸਿੰਘ ਤੇ ਕਿੱਕੀ ਢਿੱਲੋਂ ਨੇ ਵਾਈਸ ਪ੍ਰੈਜ਼ੀਡੈਂਟ ਦੇ ਜਿਹੜੇ ਅਹੁਦੇ ਸੀ ਉਹਨਾਂ ਕੋਲ, ਉਹਨਾਂ ਤੋਂ ਅਸਤੀਫੇ ਦੇ ਦਿੱਤੇ। ਕਿਹਾ ਇਹ ਗਿਆ ਵੀ ਆ ਹਾਰ ਕਬੂਲਦਿਆਂ ਉਹਨਾਂ ਨੇ ਅਸਤੀਫੇ ਦਿੱਤੇ ਆ, ਪਰ ਕਾਰਨ ਕਹਿੰਦੇ ਕੁਝ ਹੋਰ ਹੀ ਸੀ। ਔਰ ਇਹਨਾਂ ਅਸਤੀਫਿਆਂ ਨੂੰ ਤੁਰੰਤ ਪ੍ਰਵਾਨ ਕਰਕੇ ਇਹ ਗੱਲ ਕਹੀ ਗਈ, ਜਿਹੜੇ ਇੰਚਾਰਜ ਨੇ ਪੰਜਾਬ ਦੇ ਭੁਪੇਸ਼ ਬਘੇਲ, ਉਹਨਾਂ ਨੇ ਬਕਾਇਦਾ ਅਸਤੀਫੇ ਪ੍ਰਵਾਨ ਕੀਤੇ ਤੇ ਪੋਸਟ ਪਾ ਕੇ ਕਿਹਾ, ਮੈਂ ਇਹਨਾਂ ਦੇ ਉਜਵਲ ਭਵਿੱਖ ਦੀ ਕਾਮਨਾ ਕਰਦਾ। ਜਦੋਂ ਬੜਾ ਸਾਫ਼ ਸੀ, ਕਿਤੇ ਗੁੱਸਾ ਲੱਗ ਰਿਹਾ ਸੀ ਵੀ ਇਹ ਜਿਹੜੇ ਲੀਡਰ ਸੀ ਇਹਨਾਂ ਨੇ ਇਲੈਕਸ਼ਨਾਂ 'ਚ ਬਘੇਲ ਸਾਹਿਬ ਦੀ ਵੀ ਨਹੀਂ ਮੰਨੀ, ਕਿਉਂਕਿ ਭੁਪੇਸ਼ ਬਘੇਲ ਪਤਾ ਲੱਗਾ ਯਤਨ ਕਰਦੇ ਰਹੇ ਕਿਸੇ ਤਰ੍ਹਾਂ ਪੈਚਅਪ ਹੋਵੇ, ਪਰ ਜਦੋਂ ਗੱਲ ਸਿਰੇ ਨਹੀਂ ਲੱਗੀ ਤੇ ਫਿਰ ਬਘੇਲ ਸਾਹਿਬ ਵੀ ਇਸ ਚੋਣ ਵਿੱਚ ਬਹੁਤ ਘੱਟ ਹੀ ਦਿਸੇ ਸੀ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਕੀ ਆ ਕਾਂਗਰਸ ਵਿੱਚ ਇੱਕ ਪਾਸੇ ਚਰਨਜੀਤ ਚੰਨੀ, ਪ੍ਰਗਟ ਸਿੰਘ ਤੇ ਰਾਣਾ ਗੁਰਜੀਤ ਸਿੰਘ ਤੇ ਭਾਰਤ ਭੂਸ਼ਣ ਆਸ਼ੂ ਤੇ ਦੂਸਰੇ ਪਾਸੇ ਰਾਜਾ ਵੜਿੰਗ, ਪ੍ਰਤਾਪ ਬਾਜਵਾ ਤੇ ਸੁਖਜਿੰਦਰ ਰੰਧਾਵਾ ਦਾ ਧੜਾ ਬਣ ਗਿਆ। ਇਹ ਦੋ ਧੜੇ ਪੰਜਾਬ 'ਚ ਬਣ ਗਏ ਨੇ। ਇਹਦੇ ਉੱਪਰ ਵੱਡੇ ਪੱਧਰ ਤੇ ਕਾਂਗਰਸ ਦੇ ਗਲਿਆਰਿਆਂ ਵਿੱਚ ਚਰਚਾ ਚੱਲ ਰਹੀ ਹੈ ਵੀ ਇਹ ਦੋ ਧੜੇ ਜਿਹੜੇ ਨੇ ਇਹ ਹੁਣ ਕੀ ਸਾਲ ਦੋ ਹਜ਼ਾਰ ਸਤਾਈ ਤੱਕ ਇਕਜੁੱਟ ਹੋਣਗੇ? ਇਹਦੇ ਤੇ ਵੱਡੇ ਪੱਧਰ ਤੇ ਸਵਾਲ ਉਠਾਏ ਜਾ ਰਹੇ ਨੇ। ਔਰ ਇਸ ਚੋਣ ਦੌਰਾਨ ਚਰਨਜੀਤ ਚੰਨੀ ਵੱਲੋਂ ਆਪਣੇ ਪੱਧਰ ਤੇ ਕਮਲਪ੍ਰੀਤ ਕੜਵਲ ਤੇ ਇਸੇ ਤਰ੍ਹਾਂ ਕਰਨ ਵੜਿੰਗ ਨੂੰ ਪਾਰਟੀ 'ਚ ਸ਼ਾਮਲ ਕਰਨ ਦੇ ਮੁੱਦੇ ਉੱਪਰ ਵੀ ਪਤਾ ਲੱਗਾ ਵੀ ਬੜਾ ਗੰਭੀਰ ਨੋਟਿਸ ਲਿਆ ਗਿਆ, ਜਿੱਥੇ ਰਾਜਾ ਵੜਿੰਗ ਵੱਲੋਂ ਉੱਥੇ ਹਾਈ ਕਮਾਂਡ ਵੱਲੋਂ ਵੀ ਨੋਟਿਸ ਲਿਆ ਜਾ ਰਿਹਾ। ਔਰ ਵੱਡੀ ਗੱਲ ਜਿਹੜੀ ਸਾਹਮਣੇ ਆਈ ਉਹ ਇਹ ਹੈ ਵੀ ਹਾਈ ਕਮਾਂਡ ਨੇ ਜਿਹੜਾ ਇਹ ਤਿੰਨੇ ਲੀਡਰਾਂ ਆਸ਼ੂ, ਕਿੱਕੀ ਤੇ ਪ੍ਰਗਟ ਦੇ ਜਿਹੜੇ ਅਸਤੀਫੇ ਦਿੱਤੇ ਸੀ ਉਹਨਾਂ ਨੂੰ ਪ੍ਰਵਾਨ ਕਰਕੇ ਇਹਨਾਂ ਤਿੰਨਾਂ ਨੂੰ ਗੁੱਡ ਲੱਕ ਕਹਿ ਦਿੱਤਾ। ਉਹ ਪਤਾ ਲੱਗਾ ਵੀ ਇਹ ਉਦੋਂ ਅਸਤੀਫੇ ਪ੍ਰਵਾਨ ਕੀਤੇ ਨੇ ਜਦੋਂ ਰਾਜਾ ਵੜਿੰਗ ਨੇ ਭਾਰਤ ਭੂਸ਼ਣ ਆਸ਼ੂ ਦੀ ਹਾਰ ਦੇ ਕਾਰਨਾਂ ਦੀ ਰਿਪੋਰਟ ਹਾਈ ਕਮਾਂਡ ਨੂੰ ਭੇਜੀ ਹੈ ਔਰ ਉਸ ਰਿਪੋਰਟ ਵਿੱਚ ਬੜਾ ਕਲੀਅਰ ਇਹ ਗੱਲ ਕਹੀ ਗਈ ਹੈ ਵੀ ਕਾਂਗਰਸ ਦੀ ਫੁੱਟ ਮੁੱਖ ਤੌਰ ਤੇ ਆਸ਼ੂ ਦੀ ਹਾਰ ਦਾ ਕਾਰਨ ਬਣੀ ਹੈ। ਔਰ ਇਹ ਫੁੱਟ ਕਿਹਦੇ ਕਾਰਨ ਪਈ ਹੈ, ਕਿਹੜੇ ਜਿਹੜੇ ਲੋਕ ਸੀ ਜਿਹੜੇ ਬਿਲਕੁਲ ਅੜੀਅਲ ਵਤੀਰਾ ਅਖਤਿਆਰ ਕਰਕੇ ਬੈਠੇ ਸੀ, ਪਤਾ ਲੱਗਾ ਇਹ ਸਾਰਾ ਰਿਪੋਰਟ ਵਿੱਚ ਦਿੱਤਾ ਗਿਆ। ਪਰ ਇਹ ਵੀ ਜਾਣਕਾਰੀ ਮਿਲੀ ਹੈ ਵੀ ਹਾਈ ਕਮਾਂਡ ਸਿੱਧੇ ਤੌਰ ਤੇ ਜਿਹੜੇ ਇੰਚਾਰਜ ਨੇ ਭੂਪੇਸ਼ ਬਘੇਲ, ਉਹਦੇ ਤੇ ਵੀ ਕਿਤੇ ਨਾ ਕਿਤੇ ਨਿਰਾਸ਼ ਹੈ, ਸਵਾਲ ਚੁੱਕ ਰਹੀ ਹੈ ਵੀ ਇੰਨੇ ਸੀਨੀਅਰ ਲੀਡਰ ਨੇ, ਸਾਬਕਾ ਮੁੱਖ ਮੰਤਰੀ ਨੇ, ਇਹ ਜਿਮਨੀ ਚੋਣ ਦੌਰਾਨ ਸਮੁੱਚੀ ਪੰਜਾਬ ਕਾਂਗਰਸ ਨੂੰ ਇਕਜੁੱਟ ਕਿਉਂ ਨਹੀਂ ਕਰ ਸਕੇ, ਕਿਉਂ ਨਹੀਂ ਸਾਰਿਆਂ ਨੂੰ ਇੱਕ ਥੜੇ ਤੇ ਲਿਆਉਣ 'ਚ ਕਾਮਯਾਬ ਹੋਏ। ਇਹ ਵੀ ਚਰਚਾ ਜਿਹੜੀ ਚੱਲ ਰਹੀ ਹੈ। ਔਰ ਇਸ ਤੋਂ ਇਲਾਵਾ ਜੋ ਪਤਾ ਲੱਗਾ ਵੀ ਕਾਂਗਰਸ ਹਾਈ ਕਮਾਂਡ ਜਿਹੜੀ ਹੈ ਉਹਨਾਂ ਨੇ ਸਮੁੱਚੀ ਰਿਪੋਰਟ ਉੱਪਰ ਜਿਹੜੀ ਚਰਚਾ ਕੀਤੀ ਜਾ ਰਹੀ ਹੈ, ਉਹਦੀ ਘੋਖ ਕੀਤੀ ਜਾ ਰਹੀ ਹੈ ਔਰ ਆਉਣ ਵਾਲੇ ਸਮੇਂ 'ਚ ਪਤਾ ਲੱਗਾ ਵੀ ਹਾਈ ਕਮਾਂਡ ਪੰਜਾਬ ਕਾਂਗਰਸ ਲਈ ਕੋਈ ਵੱਡਾ ਫੈਸਲਾ ਲੈ ਸਕਦੀ ਹੈ।